ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ। ਤੁਸੀਂ ਵੇਖੋ ਬੱਚਾ ਕਿੰਨਾ ਸੋਹਣਾ ਗਾ ਰਿਹਾ ਹੈ। ਇਸ ਬੱਚੇ ਨੇ ਪੂਰੀ ਆਵਾਜ਼ ਕੰਵਰ ਗਰੇਵਾਲ ਵਰਗੀ ਕੱਢੀ। ਕੰਵਰ ਗਰੇਵਾਲ ਇਹ ਗਾਣੇ ਨੂੰ ਸੁਣ ਕੇ ਬਹੁਤ ਹੀ ਭਾਵੁਕ ਹੋਏ ਤੇ ਲੋਕ ਵੀ ਵੀ ਤਾੜੀਆਂ ਵਜਾ ਕੇ ਬੱਚੇ ਦਾ ਸਾਥ ਦੇ ਰਹੇ ਹਨ। ਬੱਚੇ ਦੀ ਆਵਾਜ਼ ਬਹੁਤ ਹੀ ਸੋਹਣੀ ਆ, ਸੇਮ ਆਵਾਜ਼ ਕੰਵਰ ਗਰੇਵਾਲ ਵਰਗੀ ਹੀ ਨਿਕਲੀ। ਤੁਸੀਂ ਵੀ ਇਸ ਬੱਚੇ ਦੀ ਆਵਾਜ਼ ਸੁਣੋ।
ਨੀ ਡਾਢਾ ਏ ਦਰਬਾਰ ਸੱਜਣ ਦਾ, ਤੁਰ ਪਈਆਂ ਹੁਣ ਯਾਰ ਦੇ ਘਰ ਨੂੰ। ਉਹ ਨੀ ਮੈਂ ਛੱਡ ਨੀ ਸਕਦੀ ਉਹਦੇ ਦਰ ਨੂੰ। ਦੁਨੀਆ ਪਈ ਖਸਮਾਂ ਨੂੰ ਖਾਵੇ ਵੇ, ਹਾਂ ਆ ਦੁਨੀਆ ਪਈ ਖਸਮਾਂ ਨੂੰ ਖਾਵੇ, ਉਹ ਮਸਤੀ ਮੈਂ ਫਿਰਦੀ। ਤੁਣਕਾ ਯਾਰ ਵਜਾਵੇ, ਮਸਤੀ ਮੈਂ ਫਿਰਦੀ।